ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਪੰਜਾਬ ਦੇ ਵਿੱਚ Punjab ਪੁਲਿਸ ਦੀ ਕਾਸਟੇਬਲ ਅਮਨਦੀਪ ਕੌਰ ਕਰੋੜਾਂ ਦੀ ਜਾਇਦਾਦ ਦੇ ਹੁੰਦਿਆਂ ਹੋਇਆਂ ਉਸ ਦੇ ਕੋਲ ਸਿਰਫ ਉਸ ਦੇ ਨਾਂ 'ਤੇ ਇੱਕ ਸਕੂਟੀ, ਜੋ ਵੱਡੇ ਤੱਥ ਸਾਹਮਣੇ ਆਏ ਨੇ, ਜੋ ਕਿ ਮੀਡੀਆ ਰਿਪੋਰਟਾਂ ਬਹੁਤ ਕੁਝ ਦਿਖਾ ਰਹੀਆਂ ਨੇ, ਪਰ ਜੋ ਅਸਲ ਸੱਚਾਈ ਆਈ ਹੈ, ਪੁਲਿਸ ਨੇ ਜੋ ਜਾਂਚ ਪੜਤਾਲ ਕੀਤੀ ਹੈ, ਉਸ ਦੇ ਵਿੱਚ ਉਸ ਦੇ ਨਾਮ 'ਤੇ ਸਿਰਫ ਇੱਕ ਸਕੂਟੀ ਹੈ, ਉਹ ਸਕੂਟੀ ਅੱਸੀ ਹਜ਼ਾਰ ਕੀਮਤ ਵਾਲੀ। ਸੋ ਥਾਰ ਦੱਸਿਆ ਜਾ ਰਿਹਾ ਸੀ, ਛੇ ਗੱਡੀਆਂ ਦੱਸੀਆਂ ਜਾ ਰਹੀਆਂ ਸੀ, ਪਰ ਉਹ ਕਿਸ ਦੇ ਨਾਮ 'ਤੇ ਨੇ? ਜੋ ਉਹ ਪ੍ਰਾਪਰਟੀ ਹੈ, ਜੋ ਕੋਠੀਆਂ ਨੇ, ਉਹ ਕਿਸ ਦੇ ਨਾਮ 'ਤੇ ਨੇ, ਇਸ ਦੇ ਬਾਰੇ ਵੀ ਵੱਡੇ ਖੁਲਾਸੇ ਹੋਏ ਨੇ। ਸੋ ਇੱਕ ਪਾਲਤੂ ਕੁੱਤਾ ਜੋ ਅਮਨਦੀਪ ਕੌਰ ਦੇ ਹਮੇਸ਼ਾ ਨਾਲ ਰਹਿੰਦਾ ਸੀ, ਉਹ ਕੁੱਤਾ, ਉਸ ਦੇ ਬਾਰੇ ਹੁਣ ਵੱਡੀ ਜਾਣਕਾਰੀ ਸਾਹਮਣੇ ਆਈ ਹੈ, ਜੋ ਅਮਨਦੀਪ ਕੌਰ ਨੇ ਦੱਸੀ ਕਿ ਉਹ ਕੁੱਤਾ ਉਸਨੇ ਕਿਉਂ ਰੱਖਿਆ ਹੋਇਆ ਸੀ ਔਰ ਅਮਨਦੀਪ ਦਾ ਉਹ ਸਾਥ ਨਹੀਂ ਛੱਡ ਸਕਦਾ। ਹੁਣ ਉਹ ਵੀ ਜੇਲ੍ਹ ਦੇ ਵਿੱਚ ਨਾਲ ਜਾਵੇਗਾ ਜਾਂ ਉਸ ਕੁੱਤੇ ਦਾ ਕੋਈ ਪੰਜਾਬ ਪੁਲਿਸ ਅਲੱਗ ਤੋਂ ਜਿਹੜਾ ਕਿ ਉਹਨਾਂ ਨੂੰ ਰੱਖੇਗੀ ਔਰ ਪੰਜਾਬ ਪੁਲਿਸ ਦੀ ਡਿਊਟੀ ਉਸ ਕੁੱਤੇ ਨੂੰ ਸੰਭਾਲਣ 'ਤੇ ਹੋਵੇਗੀ। ਇਸ ਦੇ ਬਾਰੇ ਅਦਾਲਤ ਦੇ ਵਿੱਚ ਹੁਣ ਜੋ ਫੈਸਲਾ ਆਇਆ, ਅਸੀਂ ਤੁਹਾਨੂੰ ਸਾਰੀ ਦੱਸਾਂਗੇ ਕਿ ਉਹ ਕੁੱਤੇ ਨੂੰ ਹੁਣ ਪੰਜਾਬ ਪੁਲਿਸ ਸੰਭਾਲੇਗੀ ਜੋ ਅਮਨਦੀਪ ਕੌਰ ਦਾ ਕੁੱਤਾ ਹੈ। ਸੋ ਅਮਨਦੀਪ ਕੌਰ ਕਾਂਸਟੇਬਲ Punjab ਪੁਲਿਸ ਦੀ, ਰੈਂਕ ਹੌਲਦਾਰ, ਡਿਊਟੀ ਇੱਕ ਹਸਪਤਾਲ ਵਿੱਚ। ਇੱਕ ਪੁਲਿਸ ਮੁਲਾਜ਼ਮ ਹੌਲਦਾਰ ਰੈਂਕ ਦਾ ਡਿਊਟੀ ਹਸਪਤਾਲ ਵਿੱਚ ਕਰਦਾ ਹੈ, ਇਹ ਪੰਜਾਬ ਦੇ ਵਿੱਚ ਪਹਿਲੀ ਵਾਰ ਸਾਹਮਣੇ ਆਇਆ। ਦੋ ਹਜ਼ਾਰ ਗਿਆਰਾਂ ਦੇ ਵਿੱਚ ਭਰਤੀ ਹੋਈ ਅਕਾਲੀ ਸਰਕਾਰ ਦੇ ਸਮੇਂ, ਪਿੰਡ ਚੱਕ ਫਤਿਹਗੜ੍ਹ ਫਤਿਹ ਸਿੰਘ ਵਾਲਾ। ਸੋ ਫਤਿਹ ਸਿੰਘ ਵਾਲਾ ਪਿੰਡ ਅਕਾਲੀ ਦਲ ਦਾ, ਜਿਹੜਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਨਕਿਆਂ ਦਾ ਪਿੰਡ, ਔਰ ਜੋ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਹੁਰਿਆਂ ਦਾ ਪਿੰਡ, ਸੁਰਿੰਦਰ ਕੌਰ ਬਾਦਲ ਦੇ ਪੇਕਾ ਪਿੰਡ। ਸੋ ਸੁਰਿੰਦਰ ਕੌਰ ਬਾਦਲ, ਜਿਨ੍ਹਾਂ ਦਾ ਪੰਜਾਬ ਦੇ ਵਿੱਚ ਪੂਰਾ ਦਬਦਬਾ ਸੀ, ਜਦੋਂ ਪੋਸਟਾਂ ਆਉਂਦੀਆਂ ਸੀ, ਨੌਕਰੀਆਂ ਆਊਟ ਹੁੰਦੀਆਂ ਸੀ, ਤਾਂ ਅਹਿਮ ਰੋਲ ਹੁੰਦਾ ਸੀ ਸੁਰਿੰਦਰ ਕੌਰ ਬਾਦਲ ਦਾ। ਸੋ ਉਸ ਵਕਤ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਭਰਤੀ ਹੁੰਦੀ ਏ ਔਰ ਭਰਤੀ ਹੋਣ ਤੋਂ ਬਾਅਦ ਪੰਜਾਬ ਪੁਲਿਸ ਦੇ ਵਿੱਚ ਇਹ ਬਹੁਤ ਇਮਾਨਦਾਰੀ ਨਾਲ ਡਿਊਟੀ ਕਰਦੀ ਹੈ। ਪੰਜਾਹ ਤੋਂ ਸੱਠ ਹਜ਼ਾਰ ਰੁਪਇਆ ਇਸ ਦੀ ਮਾਸਿਕ ਤਨਖਾਹ ਹੈ ਅਤੇ ਪਹਿਲਾਂ ਵੀ ਦੋ ਵਾਰ ਇਹ ਸਸਪੈਂਡ ਹੋ ਚੁੱਕੀ ਹੈ ਅਤੇ ਫਿਰ ਹੁਣ ਤੀਸਰੀ ਵਾਰ ਇਹ ਸਸਪੈਂਡ ਹੋਈ ਹੈ।
ਇਸ ਦੀਆਂ ਜਿਹੜੀਆਂ ਬਦਲੀਆਂ ਹੋਈਆਂ ਨੇ ਪਿਛਲੇ ਦਸਾਂ ਬਾਰਾਂ ਸਾਲਾਂ ਦੇ ਵਿੱਚ, ਉਹ ਬਦਲੀਆਂ ਪੂਰੇ ਪੰਜਾਬ ਦੇ ਵਿੱਚ ਸਾਰੇ ਮੁਲਾਜ਼ਮਾਂ ਨਾਲੋਂ ਵੱਧ ਬਦਲੀਆਂ ਇਸ ਦੀਆਂ ਹੋਈਆਂ ਨੇ। ਹੁਣ ਜੋ ਇਹ ਚਿੱਟੇ ਨਾਲ ਫੜੀ ਗਈ ਕਾਲੀ ਥਾਰ ਦੇ ਵਿੱਚ, ਉਹ ਕਾਲੀ ਥਾਰ ਵੀ ਇਸ ਦੀ ਆਪਣੀ ਨਹੀਂ। ਹੁਣ ਹੋਰ ਵੱਡੇ ਖੁਲਾਸੇ ਹੋ ਰਹੇ ਨੇ ਕਿ ਉਹ ਕਾਲੀ ਥਾਰ ਹੈ ਕਿਸ ਦੀ ਸੀ ਔਰ ਇਹਦੇ ਨਾਲ ਜੋ ਨਾਤਾ ਜੋੜ ਦਿੱਤਾ ਗਿਆ, ਜੋ ਪੰਜਾਬ ਪੁਲਿਸ ਨੇ ਜਾਣਬੁੱਝ ਕੇ ਅਮਨਦੀਪ ਕੌਰ ਨੂੰ ਫਸਾਇਆ ਹੈ। ਅਮਨਦੀਪ ਕੌਰ ਦਾ ਇਸ ਥਾਰ ਨਾਲ ਕੋਈ ਸੰਬੰਧ ਨਹੀਂ। ਜੋ ਇੱਕ ਅਫਸਰ ਨੇ ਫੜਿਆ, ਉਹ ਪਹਿਲੀ ਵਾਰ ਅਫਸਰ ਬਣਿਆ ਸੀ, ਇਸ ਨੂੰ ਪਹਿਲਾਂ ਕਦੇ ਕਿਸੇ ਨੇ ਫੜਿਆ ਤੱਕ ਨਹੀਂ। ਸੋ ਹੁਣ ਜੋ ਨਵੇਂ ਖੁਲਾਸੇ ਹੋਏ ਨੇ ਸੋਸ਼ਲ ਮੀਡੀਆ ਦੇ ਉੱਪਰ, ਇਸ ਸਮੇਂ ਪੂਰੀ ਤਰ੍ਹਾਂ ਹਾਵੀ ਹੈ ਅਮਨਦੀਪ ਕੌਰ, ਜੋ ਕਾਂਸਟੇਬਲ ਹੈ ਔਰ ਪੁਲਿਸ ਦੀ ਕਸਟਡੀ ਦੇ ਵਿੱਚ ਹੈ। ਅਦਾਲਤ ਨੇ ਉਹਨਾਂ ਨੂੰ ਦੋ ਦਿਨ ਦਾ ਰਿਮਾਂਡ ਹੋਰ ਦਿੱਤਾ ਹੈ। ਐਤਵਾਰ ਸ਼ਾਮ ਤੱਕ ਉਹ ਰਿਮਾਂਡ ਖਤਮ ਹੋਇਆ ਹੈ ਔਰ ਐਤਵਾਰ ਸ਼ਾਮ ਤੱਕ ਜੋ ਪੁਲਿਸ ਨੇ ਜਾਣਕਾਰੀ ਦਿੱਤੀ ਹੈ, ਹੁਣ ਉਸ ਨੂੰ ਨਿਆਂਇਕ ਹਿਰਾਸਤ ਵਿੱਚ ਭੇਜਿਆ ਜਾਵੇਗਾ। ਪਰ ਉਹ ਬਹੁਤ ਵੱਡੇ ਸਵਾਲ ਖੜ੍ਹੇ ਹੋ ਗਏ ਨੇ ਕਿ ਚੌਦਾਂ ਸਾਲ ਦੇ ਕੈਰੀਅਰ ਦੇ ਵਿੱਚ ਜੋ ਕਾਂਸਟੇਬਲ ਅਮਨਦੀਪ ਕੌਰ ਤਿੰਨ ਵਾਰ ਸਸਪੈਂਡ ਹੋਈ ਔਰ ਦੋ ਵਾਰ ਪਹਿਲਾਂ ਸਸਪੈਂਡ ਹੋਈ, ਉਸ ਨੂੰ ਬਹਾਲ ਕਿਵੇਂ ਕੀਤਾ ਗਿਆ, ਬਹਾਲ ਕੌਣ ਕਰਦਾ ਸੀ, ਇਹ ਵੀ ਬਹੁਤ ਵੱਡਾ ਸਵਾਲ ਹੈ। ਸੋ ਤੀਸਰੀ ਵਾਰ ਗ੍ਰਿਫਤਾਰ ਹੋਈ ਹੈ ਹੁਣ। ਔਰ ਅਮਨਦੀਪ ਕੌਰ ਦੇ ਇੰਸਟਾਗ੍ਰਾਮ 'ਤੇ ਅਕਸਰ ਹੀ ਆਪਣੇ ਮਹਿੰਗੇ ਕੁੱਤੇ ਦੇ ਨਾਲ ਉਸ ਦੀਆਂ ਰੀਲਾਂ ਵਾਇਰਲ ਹੁੰਦੀਆਂ। ਉਹ ਨਸਲ ਜਿਹੜਾ ਕੁੱਤਾ ਹੈ, ਭਾਰਤ ਵਿੱਚ ਸੱਠ ਹਜ਼ਾਰ ਤੋਂ ਲੈ ਕੇ ਡੇਢ ਲੱਖ ਰੁਪਏ ਤੱਕ ਉਹ ਕੁੱਤਾ ਵਿਕਦਾ ਹੈ। ਔਰ ਉਸਦਾ ਜਿਹੜਾ ਇੰਸਟਾ ਵੀਡੀਓਜ਼ ਵਿੱਚ ਦਿਖਦਾ ਬੰਗਲਾ ਹੈ, ਉਹ ਉੱਥੇ ਰਹਿ ਰਹੀ ਸੀ ਔਰ ਉਸ ਦੇ ਨਾਮ 'ਤੇ ਉਹ ਬੰਗਲਾ ਵੀ ਨਹੀਂ। ਔਰ ਉਹ ਬੰਗਲੇ ਦੀ ਜੋ ਬੈਕ ਸਾਈਡ ਹੈ, ਉਹ ਇੰਨਾ ਮਹਿੰਗਾ, ਕਹਿੰਦੇ ਪੁਲਿਸ ਵਾਲਿਆਂ ਨੇ ਦੱਸਿਆ ਕਿ ਉਹਦੇ ਵਿੱਚ ਜਿਹੜਾ ਗਰਾਸ ਲੱਗਿਆ ਹੋਇਆ, ਘਾਹ ਲੱਗਿਆ ਹੋਇਆ ਹੈ ਔਰ ਉੱਥੇ ਜਿਹੜੀਆਂ ਕੁਰਸੀਆਂ ਰੱਖੀਆਂ ਹੋਈਆਂ ਨੇ, ਜਿਹੜੇ ਬੀਚ ਦੇ ਇਲਾਕੇ ਨੇ, ਜਿਸ ਤਰ੍ਹਾਂ ਉੱਥੇ ਜੋ ਸਮੁੰਦਰ ਦੇ ਕਿਨਾਰੇ ਕੁਰਸੀਆਂ ਹੁੰਦੀਆਂ ਨੇ, ਉਹ ਕੁਰਸੀਆਂ 'ਤੇ ਬੈਠ ਕੇ ਆਨੰਦ ਲੈਂਦੇ ਨੇ, ਇਹੋ ਜਿਹੀ ਫੀਲਿੰਗ ਲੈਂਦੀ ਸੀ ਸਮੁੰਦਰ ਵਾਲੀ, ਜਿਸ ਤਰ੍ਹਾਂ ਵੀ ਸਮੁੰਦਰ ਦੇ ਉੱਪਰ ਉਸਦਾ ਬੰਗਲਾ। ਸੋ ਪੁਲਿਸ ਨੇ ਇਹ ਵੀ ਖੁਲਾਸੇ ਕੀਤੇ ਨੇ ਕਿ ਉਸ ਬੰਗਲੇ ਦੇ ਵਿੱਚ ਜੋ ਕਾਰਪੈਟ ਵਿਛੇ ਹੋਏ ਨੇ, ਉਹ ਕਾਰਪੈਟ ਲੱਖਾਂ ਰੁਪਈਆਂ ਦੇ ਨੇ। ਜੋ ਉਸ ਬੰਗਲੇ ਦੇ ਵਿੱਚ ਫਰਨੀਚਰ ਲੱਗਿਆ ਹੋਇਆ ਹੈ, ਲੱਖਾਂ ਰੁਪਈਆਂ ਦਾ। ਸੋ ਅੱਜ ਕੱਲ੍ਹ ਜੋ ਟਰੈਂਡ ਚੱਲਿਆ ਹੋਇਆ ਕਿ ਲਗਜ਼ਰੀ ਜ਼ਿੰਦਗੀ ਦਾ, ਉਹ ਲਗਜ਼ਰੀ ਜ਼ਿੰਦਗੀ ਜੀ ਰਹੀ ਸੀ ਬਠਿੰਡੇ ਦੇ ਵਿੱਚ ਰਹਿ ਕੇ। ਸੋ ਅਮਨਦੀਪ ਕੌਰ ਦੇ ਨਾਮ 'ਤੇ ਸਿਰਫ ਇੱਕ ਸਕੂਟੀ ਹੈ, ਬਾਕੀ ਜਾਇਦਾਦ, ਕਾਰਾਂ, ਗਹਿਣੇ ਅਤੇ ਇਹ ਪਾਲਤੂ ਜਾਨਵਰ ਵਾਸਤੇ ਜੋ ਰੁਝਾਨ ਉਸਦੇ ਲਾਈਫ ਸਟਾਈਲ ਲਗਜ਼ਰੀ ਬਣਾਉਂਦੇ ਹਨ। ਪੁਲਿਸ ਨੇ ਇਹ ਵੀ ਦੱਸਿਆ ਕਿ ਉਸਦੀ ਤਨਖਾਹ ਦੇ ਨਾਲ ਇਹ ਸਭ ਕੁਝ ਨਹੀਂ ਕਵਰ ਹੋ ਸਕਦਾ।
ਫਿਰ ਉਹਦੀ ਆਮਦਨੀ ਕਿੱਥੋਂ ਹੈ? ਹੁਣ ਇੱਥੇ ਆ ਕੇ ਪੁਲਿਸ ਚੁੱਪ ਕਰ ਜਾਂਦੀ ਹੈ ਕਿ ਉਸ ਦੀ ਆਮਦਨੀ ਦੇ ਹੋਰ ਸਰੋਤ ਕਿਹੜੇ ਸੀ। ਜੇਕਰ ਇਹ ਸਭ ਕੁਛ ਲਗਜ਼ਰੀ ਜ਼ਿੰਦਗੀ ਜਿਉਣ ਵਾਸਤੇ ਪੰਜਾਹ ਸੱਠ ਹਜ਼ਾਰ ਨਾਲ ਇਹ ਪੂਰੇ ਨਹੀਂ ਹੋ ਸਕਦੇ, ਤਾਂ ਫਿਰ ਉਹਦੀ ਉਹ ਕਮਾਈ ਕਿੱਥੋਂ ਆਉਂਦੀ ਸੀ? ਸੋ ਉਹਨਾਂ ਨੇ ਇਹ ਵੀ ਦੱਸਿਆ ਹੈ, ਜਿਹੜਾ ਕਿ ਇੱਕ ਪਰਫਿਊਮ ਵੀ ਆਇਆ ਅਦਾਲਤ ਦੇ ਵਿੱਚ, ਉੱਥੇ ਜੱਜ ਸਾਹਿਬ ਦੇ ਸਾਹਮਣੇ, ਉਹ ਪਰਫਿਊਮ ਦੀ ਕੋਸਟ ਪੱਚੀ ਹਜ਼ਾਰ ਰੁਪਏ ਦੀ ਇੱਕ ਉਹ ਬੋਤਲ ਹੈ ਪਰਫਿਊਮ ਦੀ। ਉਸਦੇ ਮਹਿੰਗੇ ਕੱਪੜੇ, ਬ੍ਰਾਂਡਡ ਕੱਪੜੇ ਜਿਹੜੇ ਨੇ, ਉਹ ਲੱਖਾਂ ਰੁਪਈਆਂ ਦੀਆਂ ਟੀ-ਸ਼ਰਟਾਂ, ਲੱਖਾਂ ਲੱਖਾਂ ਰੁਪਈਆਂ ਦੇ ਉਹਨਾਂ ਦੇ ਸ਼ੂਜ਼ ਨੇ। ਉਹ ਸਭ ਕੁਛ ਜੱਜ ਦੇ ਸਾਹਮਣੇ ਜਦੋਂ ਆਉਂਦਾ ਤਾਂ ਜੱਜ ਵੀ ਇੱਕੋ ਦਮ ਚੁਕੰਨਾ ਰਹਿ ਜਾਂਦਾ ਕਿ ਇੱਕ ਪੰਜਾਹ ਸੱਠ ਹਜ਼ਾਰ ਤਨਖਾਹ ਲੈਣ ਵਾਲਾ ਮੁਲਾਜ਼ਮ ਇੰਨੇ ਵਧੀਆ ਲਗਜ਼ਰੀ ਜ਼ਿੰਦਗੀ ਜੀ ਰਿਹਾ, ਜਦੋਂ ਕਿ ਜੱਜ ਖੁਦ ਜਿਹੜਾ ਹੈਰਾਨ ਹੈ। ਸੋ ਪੁਲਿਸ ਨੇ ਅੱਗੇ ਜੋ ਦੱਸਿਆ, ਉਹ ਕਹਿੰਦੇ ਵੀ ਜਿਹੜਾ ਕੁੱਤਾ ਹੈ, ਉਹ ਕੁੱਤਾ ਮਹਿੰਗੇ ਸ਼ੌਂਕ ਦਾ ਸੀਗਾ, ਇਹਦਾ ਸ਼ੌਂਕ ਮਹਿੰਗੇ ਸੀ। ਸੋ ਉਸ ਕੁੱਤੇ ਦੇ ਹੁਣ ਹਾਲਾਤ ਬਹੁਤ ਤਰਸਯੋਗ ਬਣੇ ਹੋਏ ਨੇ, ਜੋ ਕਿ ਜੱਜ ਸਾਹਿਬ ਵੱਲੋਂ ਉਸ ਕੁੱਤੇ ਦੀ ਜ਼ਿੰਦਗੀ ਨੂੰ ਬਚਾਉਣ ਲਈ ਨਵੇਂ ਹੁਕਮ ਦਿੱਤੇ ਜਾ ਸਕਦੇ ਨੇ ਪੁਲਿਸ ਮੁਲਾਜ਼ਮਾਂ ਨੂੰ ਕਿ ਹਰ ਰੋਜ਼ ਅਮਨਦੀਪ ਕੌਰ ਨੂੰ ਉਹ ਕੁੱਤਾ ਮਿਲਾਇਆ ਜਾਵੇ, ਉਹ ਕੁੱਤਾ ਜੇਲ੍ਹ ਵਿੱਚ ਭੇਜਿਆ ਜਾਵੇਗਾ ਜਾਂ ਉਸ ਨੂੰ ਕੁੱਤੇ ਨੂੰ ਅਲੱਗ ਪੁਲਿਸ ਕਸਟਡੀ ਦੇ ਵਿੱਚ ਰੱਖਿਆ ਜਾਵੇਗਾ। ਇਸ ਦੇ ਬਾਰੇ ਜੋ ਅੱਜ ਫੈਸਲਾ ਆ ਸਕਦਾ ਹੈ। ਸੋ ਪਿਛਲੇ ਚਾਰ ਦਿਨਾਂ ਤੋਂ ਉਹ ਕੁੱਤੇ ਦਾ ਜਿਹੜਾ ਜੀਵਨ ਹੈ, ਉਹ ਨਰਕ ਵਿੱਚ ਚਲਾ ਗਿਆ। ਉਹ ਕੁੱਤਾ ਕੁਝ ਖਾਣ ਪੀ ਨਹੀਂ ਰਿਹਾ, ਬਿਲਕੁਲ ਉਦਾਸ ਬੈਠਾ ਹੈ ਔਰ ਉਹ ਕੁੱਤੇ ਦੀ ਹੁਣ ਭਾਲ ਕੀਤੀ ਜਾ ਰਹੀ ਕਿ ਉਹ ਹੈ ਕਿੱਥੇ, ਜਦੋਂ ਕਿ ਅਮਨਦੀਪ ਕੌਰ ਨੇ ਕਿਹਾ ਕਿ ਮੇਰਾ ਕੁੱਤਾ ਮੈਨੂੰ ਲਿਆ ਕੇ ਦਿਓ। ਸੋ ਥਾਰ ਜਿਹੜੀ ਹੈ, ਉਹ ਉਸਦੇ ਇੱਕ ਸਾਥੀ ਦੇ ਨਾਮ ਤੇ, ਜਿਹੜੀ ਕਾਲੀ ਥਾਰ ਦੇ ਵਿੱਚੋਂ ਚਿੱਟਾ ਫੜਿਆ ਗਿਆ। ਜਿਹੜੇ ਹੋਰ ਮੀਡੀਆ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਸਦੇ ਨਾਲ ਇੱਕ ਹੋਰ ਥਾਰ ਹੈ ਜਿਹੜੀ ਕੈਸ਼ ਖਰੀਦੀ ਹੋਈ ਹੈ, ਉਹ ਥਾਰ ਵੀ ਉਸਦੀ ਆਪਣੀ ਨਹੀਂ। ਬਾਕੀ ਜੋ ਗੱਡੀਆਂ ਨੇ ਉਸਦੀਆਂ ਆਪਣੀਆਂ ਨਹੀਂ, ਜੋ ਕੋਠੀਆਂ ਨੇ, ਜੋ ਬੰਗਲੇ ਨੇ, ਉਹ ਵੀ ਉਸਦੇ ਆਪਣੇ ਨਹੀਂ। ਫਿਰ ਉਹ ਹੈ ਕਿਸ ਦੇ ਨੇ? ਉਹ ਜੋ ਉਹਨਾਂ ਦੇ ਕਿਹੜੇ ਕਿਹੜੇ ਉਹਦੇ ਬਾਕੀ ਪਰਿਵਾਰਕ ਮੈਂਬਰ ਨੇ ਜਿਨ੍ਹਾਂ ਦੇ ਨਾਮ ਦੇ ਉੱਪਰ ਨੇ, ਉਹਨਾਂ ਨੂੰ ਵੀ ਪੁੱਛਗਿੱਛ ਕੀਤੀ ਜਾਵੇਗੀ, ਜਾਂ ਇਹਦੇ ਪਿੱਛੇ ਪੁਲਿਸ ਨੇ ਬਹੁਤ ਵੱਡੇ ਤੱਥ ਜਿਹੜੇ ਨੇ ਛੁਪਾ ਦਿੱਤੇ ਨੇ ਕਿ ਅਮਨਦੀਪ ਕੌਰ ਨੂੰ ਬਚਾਉਣ ਦੀ ਖਾਤਰ, ਉਸ ਦੀ ਪ੍ਰਾਪਰਟੀ ਨੂੰ ਬਚਾਉਣ ਦੀ ਖਾਤਰ ਇਹ ਬਹੁਤ ਵੱਡਾ ਰਹੱਸ ਬਣਿਆ ਹੋਇਆ, ਜੋ ਆਉਣ ਵਾਲੇ ਕੁਝ ਦਿਨਾਂ ਵਿੱਚ ਇਸ ਦੇ ਵੀ ਖੁਲਾਸੇ ਹੋ ਸਕਦੇ ਨੇ।